ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਓ, ਆਪ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਆਪ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤ ਬਾਣੀ ਹੁਕਮਨਾਮਾ ਸਾਹਿਬ ਦੇ ਰੂਪ ਦੇ ਵਿੱਚ ਅੰਮ੍ਰਿਤ ਵੇਲੇ ਦਾ ਸੁਭਾਗ ਸਮਾਂ ਬਖਸ਼ਿਆ ਹੈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਟੋਡੀ ਰਾਗ ਦੇ ਅੰਦਰ ਸੱਤ ਸੌ ਅਠਾਰਾਂ ਅੰਗ ਦੇ ਉੱਤੇ ਅੱਜ ਦਾ ਹੁਕਮਨਾਮਾ ਸਾਹਿਬ ਸੰਗਤਾਂ ਪ੍ਰਤੀ ਸਤਿਗੁਰੂ ਜੀ ਨੇ ਉਚਾਰਨ ਕਰਨਾ ਕੀਤਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਪਹਿਲੀ ਤੁਕ ਦੇ ਵਿੱਚ ਪਰਮੇਸ਼ਰ ਦੇ ਚਰਨਾਂ ਦਾ ਜ਼ਿਕਰ ਕਰਦਿਆਂ ਹੋਇਆਂ ਕਿ ਸਤਿਗੁਰ ਪਾਤਸ਼ਾਹ ਆਪ ਜੀ ਦੇ ਨਿਰਗੁਣ ਤੇ ਸਰਗੁਣ ਸਰੂਪ ਦੋ ਸਰੂਪ ਨੇ ਮਹਾਰਾਜ, ਤੁਸੀਂ ਸਾਡੇ ਹਿਰਦੇ ਦੇ ਵਿੱਚ ਵਸਣ ਦੀ ਕਿਰਪਾਲਤਾ ਕਰੋ, ਸਾਡਾ ਅੰਮ੍ਰਿਤ ਵੇਲਾ ਸੋਹਣਾ ਬਣ ਜਾਵੇ। ਟੋਡੀ ਮਹੱਲਾ ਪੰਜਵਾਂ। ਟੋਡੀ ਬਾਣੀ ਦੇ ਵਿੱਚ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਦੀ ਰਸਨਾ ਤੋਂ ਉਚਾਰਨ ਹੋਈ ਬਾਣੀ। ਹਰ ਹਰ ਚਰਨ ਹਿਰਦੈ ਉਰ ਧਾਰੇ, ਹਰ ਹਰ ਹੇ ਵਾਹਿਗੁਰੂ, ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਆਪ ਜੀ ਦਾ ਨਾਮ ਵਾਹਿਗੁਰੂ ਹੈ ਜੋ ਮਹਾਰਾਜ ਜੀ ਹਿਰਦੇ ਉਰ ਧਾਰੇ, ਅਸੀਂ ਹਿਰਦੇ ਦੇ ਵਿੱਚ ਵਸਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਤਿਗੁਰੂ ਜੀ ਤੁਸੀਂ ਅੰਮ੍ਰਿਤ ਵੇਲੇ ਦਾ ਸੁਭਾਗ ਸਮਾਂ ਜਾਗਣੇ ਬਖਸ਼ੇ ਨੇ, ਆ ਕਿਰਪਾ ਕਰ ਦਿਓ ਸਤਿਗੁਰ ਪਾਤਸ਼ਾਹ, ਆਪ ਜੀ ਦਾ ਅੰਮ੍ਰਿਤ ਨਾਮ ਹੈ ਜਿਹੜਾ ਸਾਡੇ ਹਿਰਦੇ ਵਿੱਚ ਵਸ ਜਾਵੇ। ਸਾਨੂੰ ਤੁਹਾਡੇ ਨਾਮ ਦਾ ਹੀ ਆਸਰਾ ਹੈ। ਹਿਰਦੈ ਉਰ ਧਾਰੇ, ਅਸੀਂ ਹਿਰਦੇ ਵਿੱਚ ਬਹੁਤ ਵੱਡੀ ਆਸ ਰੱਖੀ ਹੋਈ ਹੈ ਤੁਹਾਡੇ ਨਾਮ ਦੀ। ਸਤਿਗੁਰ ਚਾਰ ਪਹਿਰ ਦੀ ਰਾਤ ਆਪ ਜੀ ਦੀ ਕਿਰਪਾ ਦੇ ਨਾਲ ਬਤੀਤ ਹੋਈ ਹੈ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ੇ ਨੇ ਸੱਚੇ ਪਾਤਸ਼ਾਹ, ਆ ਕਰੋ ਕਿਰਪਾ, ਆਪ ਜੀ ਦਾ ਜਿਹੜਾ ਅੰਮ੍ਰਿਤ ਨਾਮ ਵਾਹਿਗੁਰੂ ਹੈ ਸਾਡੇ ਹਿਰਦੇ ਵਿੱਚ ਵਸ ਜਾਵੇ। ਹਰ ਹਰ ਚਰਨ, ਤੁਹਾਡੇ ਚਰਨ ਨੇ ਜਿਹੜੇ ਹਿਰਦੇ ਉਰ ਧਾਰੇ, ਅਸੀਂ ਹਿਰਦੇ 'ਚ ਬਹੁਤ ਵੱਡੀ ਆਸ ਲਾਈ ਬੈਠੇ ਹਾਂ ਮਨ ਦੇ ਵਿੱਚ ਵੀ ਅੰਮ੍ਰਿਤ ਵੇਲਾ ਹੋਏ ਅਸੀਂ ਜਾਗਣਾ ਕਰੀਏ, ਸਤਿਗੁਰ ਦਾ ਸ਼ੁਕਰਾਨਾ ਕਰੀਏ, ਆਪਣੀ ਜੀਭਾ ਦੇ ਨਾਲ ਮਹਾਰਾਜ ਤੁਹਾਡਾ ਨਾਮ ਜਪ ਕੇ ਆਪਣੀ ਰਸਨਾ ਨੂੰ, ਆਪਣੇ ਕਰਮਾਂ ਨੂੰ ਅਸੀਂ ਪਵਿੱਤਰ ਕਰ ਲਈਏ। ਸਤਿਗੁਰੂ ਜੀ ਕਿਰਪਾ ਕਰੋ, ਤੁਹਾਡਾ ਵਾਹਿਗੁਰੂ ਨਾਮ ਮੇਰੇ ਹਿਰਦੇ ਵਿੱਚ ਵਸ ਜਾਵੇ। ਧਿਆਨ ਧਰਦਾ ਹਾਂ ਤੁਹਾਡਾ, ਅੰਮ੍ਰਿਤ ਵੇਲੇ ਉੱਠਣਾ ਹੋਇਆ ਨਾ, ਤੁਹਾਡਾ ਧਿਆਨ ਧਰਦਾ ਹਾਂ, ਆਹ ਕਰੋ ਕਿਰਪਾ। ਚਰਨ ਕਮਲ ਵਸਿਆ ਹਿਰਦੇ ਭੀਤਰ, ਸਾਸ ਗਿਰਾਸ ਉਚਾਰਿਓ।
ਸਤਿਗੁਰ ਪਾਤਸ਼ਾਹ, ਆਪ ਜੀ ਦਾ ਅੰਮ੍ਰਿਤ ਨਾਮ ਜਿਹੜਾ Waheguru ਹੈ ਮੇਰੇ ਹਿਰਦੇ ਦੇ ਵਿੱਚ ਵਸ ਗਿਆ ਹੈ। ਭੀਤਰ ਰਿੱਧ ਭੀਤਰ ਮਹਾਰਾਜ ਵਸ ਗਿਆ, ਤੁਹਾਡੇ ਤੋਂ ਬਿਨਾਂ ਹੋਰ ਕਿਸੇ ਤੇ ਭਰੋਸਾ ਨਹੀਂ ਹੈ। ਤੁਹਾਡੇ ਨਾਮ ਦੇ ਉੱਤੇ ਆਸਰਾ ਹੀ ਤੁਹਾਡੇ ਨਾਮ ਦਾ ਹੈ। ਚਰਨ ਕਮਲ ਵਸੇ ਹਿਰਦੇ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਮਹਾਰਾਜ ਰੋਜ਼ ਆਪ ਜੀ ਦਾ ਅੰਮ੍ਰਿਤ ਨਾਮ Waheguru ਸਿਮਰਨ ਕਰਕੇ, ਬਾਣੀ ਪੜ੍ਹ ਕੇ ਅਸੀਂ ਅੰਮ੍ਰਿਤ ਦਾ ਆਨੰਦ ਲੈ ਰਹੇ ਹਾਂ, ਚੱਖਦੇ ਹਾਂ। ਸੇਵਾ ਸਿਮਰਨ ਨੂੰ ਪ੍ਰਵਾਨ ਕਰ ਲੈਣਾ ਸਾਡੀ ਨੂੰ। ਅਸੀਂ ਪਾਤਸ਼ਾਹ ਜੀਓ ਆਪਣਾ ਮਨ ਤੁਹਾਡੇ ਨਾਲ ਜੋੜਦੇ ਹਾਂ, ਚਾਹੁੰਦੇ ਹਾਂ। ਚਰਨ ਕਮਲ ਵਸਾਏ ਹਿਰਦੈ ਏਕ ਸਿਉ ਲਿਵ ਲਾਓ। ਇੱਕ ਤੁਹਾਡਾ ਆਸਰਾ ਲਿਆ ਹੈ, ਤੁਹਾਡੇ ਚਰਨਾਂ ਦਾ ਓਟ ਆਸਰਾ ਮਿਲਿਆ ਹੈ। ਸਤਿਗੁਰ ਜੀ ਆਹ ਜਨਮ ਹੈ ਜਿਹੜਾ ਤੁਹਾਡੇ ਲੇਖੇ ਲੱਗ ਜਾਵੇ, ਤੁਹਾਡੇ ਚਰਨਾਂ ਵਿੱਚ ਮੇਰਾ ਮਨ ਟਿਕ ਜਾਵੇ। ਸਤਿਗੁਰ ਜੀ ਮੈਨੂੰ ਅੰਮ੍ਰਿਤ ਵੇਲੇ ਦੇ ਜਾਗਣੇ ਦੀ ਦਾਤ ਬਖਸ਼ੋ। ਇਹ ਮਨ ਹੈ ਜਿਹੜਾ ਮੱਥਾ ਟੇਕਣ ਦਾ ਮਤਲਬ ਹੈ ਵੀ ਮਨ ਟਿਕ ਜਾਵੇ, ਇਹ ਤੁਹਾਡੇ ਤੋਂ ਬਿਨਾਂ ਕਿਸੇ ਹੋਰ ਥਾਂ ਦੇ ਉੱਤੇ ਨਾ ਝੁਕੇ ਜਾ ਕੇ। ਸਤਿਗੁਰ ਜੀ ਤੁਸੀਂ ਦਿਆਲੂ ਹੋ, ਕਿਰਪਾਲੂ ਪਾਤਸ਼ਾਹ ਹੋ, ਆਹ ਕਿਰਪਾ ਕਰੋ ਸਤਿਗੁਰ ਮਹਾਰਾਜ। ਤੁਸੀਂ ਘਰ ਘਰ ਪ੍ਰਣਾਮ ਚਿੱਤ ਚਰਨ ਨਾਮ। ਪਾਤਸ਼ਾਹ ਸਰਗੁਣ ਦੇ ਉਪਾਸ਼ਕ ਪ੍ਰਤੱਖ ਚਰਨਾਂ ਨੂੰ ਸਾਡੇ ਹਿਰਦੇ ਦੇ ਵਿੱਚ ਵਸਾਉਣਾ ਕਰੋ। ਜਿਹੜਾ ਤੁਹਾਡਾ ਅੰਮ੍ਰਿਤ ਨਾਮ Waheguru ਹੈ ਸਾਡੇ ਹਿਰਦੇ ਵਿੱਚ ਵਸ ਜਾਵੇ, ਟਿਕ ਜਾਵੇ, ਤਾਂ ਜੋ ਅਸੀਂ ਆਪ ਜੀ ਦਾ ਦਰ ਛੱਡ ਕੇ ਕਿਸੇ ਹੋਰ ਥਾਂ ਤੇ ਨਾ ਜਾਈਏ। ਇਹ ਅੰਮ੍ਰਿਤ ਵੇਲੇ ਉੱਠਣ ਦੀ ਵਡਿਆਈ ਹੈ। ਸਤਿਗੁਰ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰ ਦੇ ਚਰਨਾਂ ਦਾ ਧਿਆਨ ਧਰਦਾ ਹੈ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਆਪਣੇ ਸੁਆਮੀ Waheguru ਮਾਲਕ ਪਰਮੇਸ਼ਰ ਨੂੰ ਧਿਆਉਣਾ ਕਰ, ਯਾਦ ਕਰ, ਚੇਤੇ ਕਰਦਿਆਂ ਕਰਦਿਆਂ, ਸਿਮਰਦਿਆਂ ਸਿਮਰਦਿਆਂ, ਯਾਦ ਕਰਦਿਆਂ ਕਰਦਿਆਂ ਸਾਡੇ ਕਾਰਜ ਕੰਮ ਕਾਜ ਸਫਲ ਹੋ ਗਏ। ਪਾਤਸ਼ਾਹ ਸਾਡਾ ਕਾਰਜ ਕਿਹੜਾ ਸੀ? ਅੰਮ੍ਰਿਤ ਵੇਲੇ ਦਾ ਜਾਗਣਾ, ਅੰਮ੍ਰਿਤ ਵੇਲੇ ਦਾ ਉੱਠਣਾ ਸਾਡਾ ਸਫਲ ਹੋ ਜਾਵੇ। ਮੈਂ ਚਾਹੁੰਦਾ ਸੀ ਮੈਂ ਰੋਜ਼ ਅੰਮ੍ਰਿਤ ਵੇਲੇ ਉੱਠਾਂ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਨ ਕਰ ਸਤਿਗੁਰ ਤੇਰੀ ਅੰਮ੍ਰਿਤ ਬਾਣੀ ਦੇ ਨਾਲ ਮੈਂ ਪ੍ਰੇਮ ਕਰਾਂ, ਤੇਰੇ ਚਰਨਾਂ ਦੇ ਵਿੱਚ ਮੈਂ ਆਪਣਾ ਸੀਸ ਧਰਾਂ। ਗੁਰ ਪੂਰਾ ਜਿਨ ਸਿਮਰਿਆ ਸੇਈ ਭਈ ਨਿਹਾਲ, ਨਾਨਕ ਨਾਮ ਆਰਾਧਣਾ ਕਾਰਜ ਆਵੈ ਰਾਸ।
ਸਤਿਗੁਰ ਜੀ ਪੂਰੇ ਗੁਰੂ ਤੁਸੀਂ ਹੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਸੀਂ ਕਲਯੁਗ ਦੇ ਅਵਤਾਰ, ਸ਼ਬਦ ਗੁਰੂ, ਚਬਰ ਤਖਤ ਛਤਰ ਦੇ ਮਾਲਕ ਹੋ। ਕਰੋ ਕਿਰਪਾ, ਤੁਹਾਡੇ ਚਰਨਾਂ ਦੇ ਵਿੱਚ ਵੱਡੀ ਆਸ ਲੈ ਕੇ ਆਇਆ, ਅੰਮ੍ਰਿਤ ਵੇਲੇ ਨੂੰ ਸੰਭਾਲਣਾ ਕੀਤਾ ਹੈ। ਮੇਰੇ ਕਾਰਜ ਨੇ ਜਿਹੜੇ, ਮੈਂ ਰੋਜ਼ ਅੰਮ੍ਰਿਤ ਵੇਲੇ ਉੱਠਾਂ, ਸੰਗਤ ਦੇ ਦਰਸ਼ਨ ਕਰਾਂ, ਤੇਰੇ ਦਰ ਆ ਕੇ ਮਹਾਰਾਜ ਜੀ ਸੇਵਾ ਕਰਾਂ, ਸਿਮਰਨ ਕਰਾਂ, ਵੰਡ ਕੇ ਛਕਾਂ, ਕਿਰਤ ਕਰਾਂ, ਨਾਮ ਜਪਾਂ। ਇਹ ਰੋਜ਼ ਦੀ ਬਰਕਤ ਮੇਰੀ ਝੋਲੀ ਵਿੱਚ ਪਾ ਦਿਓ। ਮੈਂ ਰੋਜ਼ ਆਇਆ ਕਰਾਂ। ਧਰ ਜੀਅਰੇ ਇੱਕ ਟੇਕ ਤੋਂ ਲਾਹੇ ਬਿਡਾਨੀ ਆਸ। ਸਾਰੀਆਂ ਆਸਾਂ, ਸਾਰਿਆਂ ਦਾ ਆਸਰਾ ਛੱਡ ਦਿੱਤਾ, ਸਾਰੇ ਦਰ ਛੱਡ ਦਿੱਤੇ ਨੇ, ਬਸ ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਹੁਣ ਸਿਰਫ ਸਤਿਗੁਰੂ ਜੀ ਤੁਹਾਡੇ ਨਾਮ ਦਾ ਭਰੋਸਾ ਹੈ, ਆਸਰਾ ਤੁਹਾਡੇ ਨਾਮ ਦਾ ਹੀ ਤੱਕਿਆ ਹੈ ਇੱਕ। ਸਾਰੇ ਕਾਰਜ ਮੇਰਾ ਅੰਮ੍ਰਿਤ ਵੇਲਾ ਸੋਹਣਾ ਬਣ ਜਾਵੇ, ਮੈਂ ਅੰਮ੍ਰਿਤ ਵੇਲੇ ਰੋਜ਼ ਉੱਠਾਂ। ਸਤਿਗੁਰ ਪੂਰੈ ਸੇਵਿਐ ਦੁੱਖਾਂ ਕਾ ਹੋਏ ਨਾਸ। ਮੈਂ ਰੋਜ਼ ਸਤਿਗੁਰ ਜੀ ਤੁਹਾਨੂੰ ਯਾਦ ਕਰਾਂ, ਤੁਹਾਡਾ ਸਿਮਰਨ ਕਰਾਂ, ਤੁਹਾਡੀ ਅੰਮ੍ਰਿਤ ਬਾਣੀ ਨੂੰ ਕੰਨਾਂ ਨਾਲ ਸੁਣਾਂ, ਜੀਭ ਨਾਲ ਤੁਹਾਡਾ ਮੈਂ ਨਾਮ ਜਪਾਂ। ਨਾਨਕ ਨਾਮ ਆਰਾਧਿਐ ਕਾਰਜ ਆਵੈ ਰਾਸ। ਮੈਂ ਰੋਜ਼ ਸਤਿਗੁਰ ਮਹਾਰਾਜ ਤੁਹਾਨੂੰ ਯਾਦ ਕਰਾਂ, ਚੇਤੇ ਕਰਾਂ, ਤੁਹਾਡੇ ਨਾਲ ਪ੍ਰੇਮ ਹੋ ਜਾਵੇ ਮੇਰਾ। ਪੁੰਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ। ਸਾਰਿਆਂ ਵੇਦਾਂ ਸ਼ਾਸਤਰਾਂ ਸਿਧਾਂਤ ਰੂਪ ਹੋ ਕੇ ਵਾਹਿਗੁਰੂ ਹੈ। ਸਤਿਗੁਰ ਜੀ ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ। ਸਤਿਗੁਰੂ ਜੀ ਸਾਰੇ ਧਾਰਮਿਕ ਗ੍ਰੰਥਾਂ ਨੇ, ਪੋਥੀਆਂ ਨੇ ਇਹ ਸਿਧਾਂਤ, ਇਹ ਨਿਚੋੜ ਕੱਢਿਆ ਹੈ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵਨ ਅਧੂਰਾ ਹੈ। ਪਰਮਾਤਮਾ ਦੇ ਨਾਮ ਦੇ ਸਿਮਰਨ ਤੋਂ ਬਿਨਾਂ ਪੁੰਨ ਦਾਨ ਕੀਤਾ ਵੀ ਕਿਸੇ ਕੰਮ ਦਾ ਨਹੀਂ ਹੈ। ਹੇ ਸਤਿਗੁਰ ਪਾਤਸ਼ਾਹ, ਇਹ ਅਸੀਂ ਪੁੰਨ ਦਾਨ ਤੇ ਪਰਮੇਸ਼ਰ ਦੀ ਪੂਜਾ ਆਦਿਕ ਸ਼ੁਭ ਕਰਮ ਨਿਸ਼ਚੈ ਕੀਤਾ ਵੀ ਮੈਂ ਰੋਜ਼ ਅੰਮ੍ਰਿਤ ਵੇਲੇ ਉੱਠਿਆ ਕਰਾਂ, ਆਪਣੀ ਜੀਭ ਦੇ ਨਾਲ ਮਹਾਰਾਜ ਜੀ ਤੁਹਾਡਾ ਅੰਮ੍ਰਿਤ ਵਰਗਾ ਨਾਮ ਲਵਾਂ, ਜਪਾਂ, ਚੇਤੇ ਕਰਾਂ, ਤਾਂ ਜੋ ਮੇਰੀ ਜੀਭ ਰਸਨਾ ਮਿੱਠਾ ਬੋਲਣ ਲੱਗ ਜਾਵੇ। ਮੇਰੇ ਕੰਨ ਮਹਾਰਾਜ ਕੰਨ ਨਾ ਸੁਣੇ ਕਾਹੂ ਕੀ ਨਿੰਦਾ, ਕਿਸੇ ਦੀ ਬੁਰਿਆਈ ਕੰਨ ਨਾ ਸੁਣਨ, ਅੱਖਾਂ ਤੁਹਾਡੇ ਤੋਂ ਬਿਨਾਂ, ਤੁਹਾਡੇ ਰੂਪ ਤੋਂ ਬਿਨਾਂ ਕਿਸੇ ਨੂੰ ਹੋਰ ਨਾ ਵੇਖਣ। ਸਤਿਗੁਰ ਆਹ ਪੁੰਨ ਦਾਨ ਦਾ ਕੰਮ ਮੇਰੀ ਝੋਲੀ ਵਿੱਚ ਦਾਨ ਪਾ ਦਿਓ, ਮੈਂ ਆਹ ਦਾਨ ਰੋਜ਼ ਕਰਾਂ। ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ। ਇਹਨਾਂ ਸਾਰਿਆਂ ਦੇ ਉੱਪਰ ਸਭ ਤੋਂ ਵੱਧ ਸ਼ਕਤੀਸ਼ਾਲੀ ਵਾਹਿਗੁਰੂ ਆਪ ਜੀ ਦਾ ਨਾਮ ਹੈ।
ਪੁੰਨ ਕਰਨਾ, ਦਾਨ ਕਰਨਾ, ਕੋਈ ਵਸਤਰ ਭੇਟ ਕਰਨਾ, ਕੋਈ ਮਾਇਆ ਦਾਨ ਕਰ ਦੇਣੀ, ਕੋਈ ਵਸਤੂਆਂ ਰਸਤਾਂ ਪਸਤਾਂ ਭੇਟ ਕਰਨੀਆਂ, ਕਹਿੰਦੇ ਨਾ ਸਾਰਿਆਂ ਦੇ ਉੱਪਰ ਇਹ ਵਾਹਿਗੁਰੂ ਤੇਰਾ ਨਾਮ ਹੈ। ਜੇ ਜਪ ਲਵੇ ਬੰਦਾ ਬਹੁਤ ਭਾਗਾਂ ਵਾਲਾ ਹੈ। ਵਾਹਿਗੁਰੂ ਵਾਹਿਗੁਰੂ ਹੀ ਕਰੀ ਜਾਵੇ। ਜੇ ਉਹ ਸਿਮਰਨ ਬਾਣੀ ਨਹੀਂ ਪੜ੍ਹਨੀ ਜਾਣਦਾ, ਉਹਨੂੰ ਬਾਣੀ ਬਾਰੇ ਕੋਈ ਸਾਰ ਨਹੀਂ ਹੈ, ਤਾਂ ਸਤਿਗੁਰ ਕਹਿੰਦੇ ਸਭ ਨੂੰ ਸ੍ਰੇਸ਼ਟ ਉੱਤਮ ਨਾਮ ਹੈ। ਤੇਰੇ ਪੁੰਨ ਦਾਨ ਪੂਜਾ ਪਰਮੇਸ਼ਰ ਸਾਰਿਆਂ ਦੇ ਨਾਲੋਂ ਵੱਡਾ ਸ਼ਕਤੀਸ਼ਾਲੀ ਵਾਹਿਗੁਰੂ ਹੈ। ਤੂੰ ਵਾਹਿਗੁਰੂ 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 ਹੀ ਜਪ ਲਿਆ ਕਰ ਭਾਈ, ਕੋਈ ਗਲਤੀ ਵੀ ਨਹੀਂ ਹੋਏਗੀ। ਕਿਉਂ ਬਾਣੀ ਇਹ ਇੱਕ ਆਮ ਪੰਜਾਬੀ ਨਹੀਂ ਹੈ, ਗੁਰਮਤੀ ਹੈ, ਇਹ ਗੁਰਮੁਖੀ ਹੈ, ਗੁਰੂ ਦੀ ਮੱਤ ਦੇ ਨਾਲ ਲਈ ਜਾਣੀ ਹੈ, ਪੜ੍ਹੀ ਜਾਣੀ ਹੈ। ਇਹਦੇ ਲਗਾ ਮਾਤਰਾਵਾਂ ਔਂਕੜ ਦਲੈਂਕੜ ਲਾਵੇਂ ਦਲਾਵੇਂ ਬਹੁਤ ਜ਼ਿਆਦਾ ਨੇ। ਉਚਾਰਨ ਸ਼ੁੱਧ ਉਦੋਂ ਹੀ ਪਤਾ ਹੋਏਗਾ ਜਦੋਂ ਅਸੀਂ ਸੰਥਿਆ ਲਈ ਹੋਏਗੀ ਇਹਦੀ। ਗੁਰਮੁਖੀ ਦਾ ਤੇ ਪੰਜਾਬੀ ਦਾ ਬਹੁਤ ਜ਼ਿਆਦਾ ਫਰਕ ਹੈ। ਤਾਂ ਸਤਿਗੁਰ ਜੀ ਹਰ ਹਰ ਰਸਨਾ ਜੋ ਜਪੇ ਤਿਸ ਪੂਰਨ ਕਾਮ। ਵਾਹਿਗੁਰੂ ਆ ਦਇਆ ਕਰੋ ਸਾਡੇ ਉੱਤੇ। ਅਸੀਂ ਅੰਮ੍ਰਿਤ ਵੇਲੇ ਨੂੰ ਉੱਠਣਾ ਤਾਂ ਬਣਾ ਲਿਆ, ਨਿਤਨੇਮ ਬਣ ਗਿਆ ਹੈ। ਹੁਣ ਸਾਡੀ ਝੋਲੀ ਦੇ ਵਿੱਚ ਵਾਹਿਗੁਰੂ ਜੀ ਆਹ ਪੁੰਨ ਦਾਨ ਦਾ ਤੁਹਾਡਾ ਨਾਮ ਝੋਲੀ ਵਿੱਚ ਪਾ ਦਿਓ। ਮੈਂ ਆਪਣੀ ਜੀਭਾ ਨਾਲ ਰੋਜ਼ ਤੁਹਾਡਾ ਨਾਮ ਜਪਾਂ, ਕਿਰਤ ਕਰਾਂ, ਵੰਡ ਕੇ ਛਕਾਂ। ਪਾਤਸ਼ਾਹ ਮੇਰੇ ਪਰਿਵਾਰ ਵਿੱਚ ਵੀ ਤੁਹਾਡੇ ਵਾਲੇ ਗੁਣ ਆ ਜਾਣ। ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲਈਜੈ। ਕਹਿੰਦੇ ਕਈ ਵਾਰ ਮਾੜੇ ਬੰਦੇ ਕੋਲੋਂ ਵੀ ਵਧੀਆ ਗੁਣ ਮਿਲ ਜਾਂਦਾ, ਸ਼ਰਾਬੀ ਬੰਦੇ ਦੇ ਕੋਲੋਂ ਵੀ ਚੰਗੀ ਗੱਲ ਲੱਭ ਜਾਂਦੀ ਹੈ। ਸਾਰਾ ਸੰਸਾਰ ਔਗਣਾਂ ਦਾ ਭਰਿਆ ਹੋਇਆ ਹੈ। ਔਗਣਾਂ ਤੋਂ ਬਿਨਾਂ ਕੋਈ ਵੀ ਇਨਸਾਨ ਖਾਲੀ ਨਹੀਂ ਹੈ। ਕਿਸੇ ਵਿੱਚ ਜ਼ਿਆਦਾ ਨੇ, ਕਿਸੇ ਵਿੱਚ ਥੋੜ੍ਹੇ ਨੇ। ਕੋਈ ਸੰਤ ਨੂੰ ਮਿਲਣ ਲੱਗ ਜਾਵੇ, ਰੱਬ ਦੇ ਪਿਆਰੇ ਨੂੰ, ਉਹਦੇ ਵਿੱਚ ਵੀ ਔਗਣ ਕੱਢ ਦਿੰਦਾ ਬੰਦਾ। ਉੱਥੇ ਦਾ ਜੀ ਪ੍ਰਬੰਧ ਸਹੀ ਨਹੀਂ ਹੈ, ਉੱਥੇ ਦਾ ਜੀ ਉੱਠਣ ਬੈਠਣ ਵਾਸਤੇ ਵਸਤੂ ਸਹੀ ਨਹੀਂ ਹੈ, ਉੱਥੇ ਦਾ ਪੱਖਾ ਨਹੀਂ ਹੈ, ਉੱਥੇ ਮੈਟ ਨਹੀਂ ਵਧੀਆ ਲੱਗੇ ਹੋਏ, ਇਹ ਤਾਂ ਪੈਸੇ ਇਕੱਠੇ ਕਰਨ ਲੱਗੇ ਹੋਏ ਨੇ। ਸਤਿਗੁਰ ਜੀ ਔਗਣਾਂ ਤੋਂ ਬਿਨਾਂ ਕੋਈ ਨਹੀਂ ਹੈ, ਹਰ ਇੱਕ ਜੀਵ ਦੇ ਵਿੱਚ ਔਗਣ ਨੇ। ਪਰ ਤੁਸੀਂ ਸਤਿਗੁਰ ਕਹਿੰਦੇ ਇਹ ਜੇਕਰ ਤੂੰ ਆਪਦੇ ਮਨ ਦੀ ਸੋਚ ਨੂੰ ਬਦਲ ਲਵੇਂ, ਫਿਰ ਗੁਰਮੁਖ ਪਿਆਰਿਆ ਤੈਨੂੰ ਔਗਣ ਵੀ ਗੁਣ ਲੱਗਣਗੇ। ਜੇ ਔਗਣਹਾਰੀ ਬੰਦੇ ਕੋਲ ਵੀ ਬੈਠ ਗਿਆ, ਮਾੜੀ ਸੰਗਤ ਵਾਲੇ ਕੋਲੋਂ, ਕਈ ਵਾਰ ਭੈੜੇ ਵਿਚਾਰਾਂ ਵਾਲੇ ਕੋਲੋਂ ਕੋਈ ਚੰਗੀ ਗੁਣ ਮਿਲ ਜਾਂਦਾ, ਜੀਵਨ ਦਾ ਰਸਤਾ ਬਦਲ ਜਾਂਦਾ ਹੈ। ਕਈ ਵਾਰ ਆਮ ਵੇਖਦੇ ਆ ਨਾ, ਦਾਰੂ ਸ਼ਰਾਬ ਪੀਣ ਵਾਲੇ ਬੰਦੇ ਆਦੀ ਡੇਲੀ ਦੇ, ਉਹ ਕਈ ਵਾਰ ਬੱਚਿਆਂ ਨੂੰ ਕਹਿੰਦੇ ਨੇ ਇਹ ਮਾੜੀਆਂ ਆਦਤਾਂ ਨੇ, ਇਹ ਨਹੀਂ ਲਾਉਣ, ਇਹਨਾਂ ਦੇ ਕੋਲ ਨਾ ਬੈਠਿਆ ਕਰ, ਇਹਨਾਂ ਦੇ ਵਿੱਚ ਨਹੀਂ ਬੈਠਣਾ, ਸ਼ਰਾਬ ਪੀਂਦੇ ਨੇ, ਮਾਂਸ ਖਾਂਦੇ ਨੇ, ਇਹਨਾਂ ਕੋਲ ਨਹੀਂ ਬੈਠਣਾ। ਤੂੰ ਤੇਰਾ ਪੜ੍ਹਨ ਦੀ ਲਿਖਣ ਦੀ ਉਮਰ ਹੈ, ਚੰਗੇ ਗੁਣ ਧਾਰਨ ਕਰ ਲੈ। ਕਈ ਵਾਰ ਬੱਚੇ ਦੇ ਮਨ ਨੂੰ ਸੱਟ ਵੱਜ ਜਾਂਦੀ ਹੈ ਵੀ ਗੱਲ ਤਾਂ ਸਹੀ ਕਹਿ ਰਹੇ ਨੇ, ਮੈਂ ਇਹਨਾਂ ਵੱਡਿਆਂ ਦੇ ਬਰਾਬਰ ਜਾ ਕੇ ਬੈਠਦਾ, ਕੱਲ੍ਹ ਨੂੰ ਮੇਰੀ ਵੀ ਆਦਤ ਬਣ ਜਾਏਗੀ, ਮੈਂ ਵੀ ਇਹੀ ਰਸਤੇ ਤੁਰ ਪਾਵਾਂਗਾ। ਪਰ ਸਤਿਗੁਰ ਜੀ ਤੁਸੀਂ ਕਰੋ ਕਿਰਪਾ ਮੇਰੇ ਤੇ।
ਅਵਸਰ ਹਰ ਜਸ ਗੁਣ ਰਮਣ, ਜਿਤ ਕੋਟ ਮਜਨ ਇਸ਼ਨਾਨ। ਰਸਨਾ ਉਚਰ ਗੁਣਵਤੀ, ਕੋਇ ਨਾ ਪੂਜੈ ਦਾਨ। ਇਸ਼ਨਾਨ ਕਰਨ ਦੇ ਨਾਲੋਂ, ਪੁੰਨ ਦਾਨ ਕਰਨ ਦੇ ਨਾਲੋਂ, ਪੈਸਾ ਦੇਣ ਦੇ ਨਾਲੋਂ, ਯਾਤਰਾਵਾਂ ਕਰਨ ਦੇ ਨਾਲੋਂ ਸਥਾਨਾਂ ਦੀਆਂ, ਕਦੇ ਸਭ ਨੂੰ ਸਰਬ ਸ੍ਰੇਸ਼ਟ ਉੱਤਮ ਨਾਮ ਵਾਹਿਗੁਰੂ ਦਾ ਦਾਨ ਹੈ ਜਿਹੜਾ ਵਾਹਿਗੁਰੂ ਨਾਮ ਹੈ। ਜੇ ਤੂੰ ਘਰ ਬੈਠ ਕੇ ਇਹੀ ਜਪ ਲਵੇਂ, ਰੋਜ਼ ਜਪ ਜੀ ਦਾ ਇੱਕ ਪਾਠ ਹੀ ਰੋਜ਼ ਕਰੀ ਜਾਵੇਂ, ਅਠਾਹਠ ਤੀਰਥਾਂ ਦਾ ਇਸ਼ਨਾਨ ਘਰ ਬੈਠਿਆਂ ਹੀ ਹੋ ਜਾਏਗਾ। ਪੰਜੇ ਤਖਤਾਂ ਦਾ ਇਸ਼ਨਾਨ, ਅਠਾਹਠ ਤੀਰਥ ਬਣਾਏ ਨੇ ਹਿੰਦੂ ਮਤ ਨੇ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜੇ ਤੇਰੇ ਅੰਦਰ ਦਇਆ ਆ ਗਈ, ਤੇਰਾ ਘਰ ਵਿੱਚ ਬੈਠੇ ਦੇ ਭਾਈ ਤੀਰਥ ਦਾ ਇਸ਼ਨਾਨ ਹੋ ਜਾਏਗਾ। ਤੀਰਥਾਂ ਤੇ ਜਾ ਕੇ ਵੀ ਸਿੱਖਿਆ ਤਾਂ ਇਹੀ ਲੈਣੀ ਹੈ ਨਾ ਵੀ ਗਊ ਗਰੀਬ ਦੀ ਰੱਖਿਆ ਕਰਨੀ ਹੈ, ਜੀਵ ਜੰਤੂ ਦੇ ਉੱਤੇ ਛੁਰੀਆਂ ਨਹੀਂ ਚਲਾਉਣੀਆਂ, ਕਿਸੇ ਦਾ ਹੱਕ ਨਹੀਂ ਖਾਣਾ। ਤੀਰਥਾਂ ਤੇ ਜਾਣ ਦਾ ਮਤਲਬ ਹੀ ਇਹੀ ਹੈ। ਕੋਈ ਹਜੂਰ ਸਾਹਿਬ ਜਾ ਰਿਹਾ, ਕੋਈ ਪਟਨਾ ਸਾਹਿਬ ਦੇ ਦੀਦਾਰ ਕਰ ਰਿਹਾ, ਕੋਈ ਸਾਬੋ ਤਲਵੰਡੀ ਦੇ ਦਰਸ਼ਨ ਕਰ ਰਿਹਾ, ਕੋਈ ਸੱਚਖੰਡ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਦਾ, ਕੋਈ ਕੇਸਗੜ੍ਹ ਸਾਹਿਬ ਤਖਤ ਦੇ ਦਰਸ਼ਨਾਂ ਤੇ ਜਾਂਦਾ। ਪੰਜੇ ਤਖਤਾਂ ਦੇ ਵਿੱਚ ਸੁਭਾਏ ਮਾਨ ਦਸਾਂ ਪਾਤਸ਼ਾਹੀ ਜੋਤ ਇੱਕੋ ਉਪਦੇਸ਼ ਦਿੰਦੀ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਜੇ ਪਿੰਡ ਵਿੱਚ ਰਹਿ ਕੇ ਕਿਸੇ ਦੀਆਂ ਬੁਰਿਆਈਆਂ ਕਰੀ ਜਾਣੀਆਂ, ਸਾਰਾ ਦਿਨ ਨਿੰਦਿਆ ਚੁਗਲੀ ਕਰੀ ਜਾਣੀ ਹੈ। ਅਸੀਂ ਹਫ਼ਤੇ ਦਸ ਵੀਹ ਦਿਨ ਬਾਅਦ, ਮਹੀਨੇ ਬਾਅਦ ਕਹੀਏ ਅਸੀਂ ਤਾਂ ਪੰਜਾਂ ਤਖਤਾਂ ਦੀ ਯਾਤਰਾ ਕਰਕੇ ਆਉਣਾ, ਅਸੀਂ ਹੇਮਕੁੰਟ ਸਾਹਿਬ ਨੂੰ ਜਾਣਾ। ਪਿੰਡ ਦੇ ਗੁਰਦੁਆਰੇ ਮੱਥਾ ਟੇਕਣ ਦਾ ਟਾਈਮ ਨਹੀਂ, ਜਪਜੀ ਕਦੇ ਪੜ੍ਹੀ ਨਹੀਂ ਹੈ। ਉੱਥੇ ਕਿਹੜਾ ਬਾਜਾਂ ਵਾਲਾ ਸਾਹਮਣੇ ਹੋ ਕੇ ਖੜ੍ਹ ਜਾਵੇ, ਆ ਜਾ ਮੈਂ ਤੈਨੂੰ ਗਲ ਲਾ ਕੇ ਮਿਲ ਲੈਣਾ। ਉਹ ਕਹਿੰਦਾ ਕਿਉਂ ਘਰ ਵਿੱਚ ਤੇਰੇ ਗੁਰਦੁਆਰਾ ਕਿਉਂ ਬਣਾਇਆ ਯਾਰ, ਤੂੰ ਉੱਥੇ ਦਾ ਉਪਦੇਸ਼ ਨਹੀਂ ਮੇਰਾ ਮੰਨਦਾ, ਇੱਥੇ ਆ ਕੇ ਕਿਹੜਾ ਤੈਂ ਬਹੁਤ ਮੰਨ ਲੈਣਾ। ਇਸ ਕਰਕੇ ਘਰ ਮੈਂ ਸਭ ਕੁਛ, ਬਾਹਰ ਕੁਛ ਨਹੀਂ, ਬਾਹਰ ਭੱਜਣ ਦੀ ਲੋੜ ਨਹੀਂ ਹੈ। ਤੁਹਾਡੇ ਨਗਰ ਵਿੱਚ, ਘਰ ਦੇ ਵਿੱਚ ਹੀ ਸਤਿਗੁਰ ਨੇ ਆਪਣਾ ਘਰ ਬਣਾਇਆ ਹੋਇਆ ਹੈ। ਤੂੰ ਇੱਥੇ ਮੇਰੀ ਕਿਉਂ ਨਹੀਂ ਮੰਨਦਾ ਯਾਰ? ਤੂੰ ਮੇਰੀ ਪਿੰਡ ਵਿੱਚ ਨਹੀਂ ਮੰਨਦਾ, ਪਿੰਡ ਦੇ ਗੁਰਦੁਆਰੇ ਆਉਣ ਦਾ ਟਾਈਮ ਨਹੀਂ, ਗੁਰੂ ਦੀ ਗੱਲ ਸੁਣਨ ਦਾ ਟਾਈਮ ਨਹੀਂ, ਫਿਰ ਤੀਰਥਾਂ ਦੇ ਲੋਕ ਦਿਖਾਵਾ ਨਾ ਕਰਿਆ ਕਰ। ਤੂੰ ਮੇਰੀ ਗੱਲ ਨੂੰ ਫੋਲੋ ਕਰ। ਗੁਣ ਗਾਵਤ ਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੀ। ਅਗਮ ਮਨ ਦੀ ਬਾਣੀ ਨੂੰ ਗਮਾਂ ਤੋਂ ਰਹਿਤ ਕਰਨ ਵਾਲੀ ਸਤਿਗੁਰ ਮਹਾਰਾਜ ਗੁਣ ਗਾਵਤ ਅਤੁੱਲ ਸੁਖ ਪਾਇਆ। ਜਦੋਂ ਦਾ ਤੇਰਾ ਅੰਮ੍ਰਿਤ ਨਾਮ ਸਾਡੇ ਹਿਰਦੇ ਵਿੱਚ ਵਸ ਗਿਆ ਸਤਿਗੁਰ ਜੀਓ, ਬੜਾ ਸੁੱਖ ਆਇਆ ਘਰ ਦੇ ਵਿੱਚ, ਬੜਾ ਸਕੂਨ ਮਿਲਿਆ, ਪਰਿਵਾਰ ਇਕੱਠਾ ਹੋ ਕੇ ਰਹਿਣ ਲੱਗ ਪਿਆ। ਰੋਜ਼ ਗੁਰੂ ਕਾ ਲੰਗਰ ਤਿਆਰ ਹੁੰਦਾ, ਤੇਰੇ ਅੱਗੇ ਅਰਦਾਸ ਬੇਨਤੀ ਕਰਕੇ ਤੇਰਾ ਸ਼ੁਕਰਾਨਾ ਕਰਕੇ ਪ੍ਰਸ਼ਾਦਾ ਛਕਣ ਲੱਗ ਗਏ ਆ। ਠਾਕੁਰ ਅਗਮ ਅਪਾਰ, ਹੇ ਪਰਮੇਸ਼ਰ, ਸਾਡੇ ਘਰ ਦੇ ਵਿੱਚੋਂ ਜਿਹੜਾ ਸੋਗ ਪੈਂਦਾ ਸੀ ਨਾ, ਰੋਜ਼ ਲੜਾਈ ਕਲੇਸ਼ ਰਹਿੰਦਾ ਸੀ, ਤੇਰੇ ਅੰਮ੍ਰਿਤ ਨਾਮ ਨੇ ਸਾਰਾ ਦੂਰ ਕਰ ਦਿੱਤਾ ਹੈ। ਹੁਣ ਉਹੀ ਪਰਿਵਾਰ, ਉਹੀ ਸਾਡੇ ਬੱਚੇ ਨੇ, ਮਾਤਾ ਪਿਤਾ ਨੇ, ਅਸੀਂ ਇਕੱਠਿਆਂ ਹੋ ਕੇ ਬੈਠਦੇ ਹਾਂ। ਅਗਮ ਗਮਾਂ ਤੋਂ ਰਹਿਤ ਹੋ ਗਿਆ, ਤੇਰੀ ਅੰਮ੍ਰਿਤ ਬਾਣੀ ਨੇ ਸਾਰਾ ਦੁੱਖ ਦਲਿੱਦਰ ਘਰ ਦੇ ਵਿੱਚੋਂ ਕੱਢ ਦਿੱਤਾ ਹੈ। ਸਤਿਗੁਰ ਤੇਰੀ ਅੰਮ੍ਰਿਤ ਬਾਣੀ ਗੁਣ ਗਾਵਤ, ਜਦੋਂ ਤੇਰੀ ਅੰਮ੍ਰਿਤ ਬਾਣੀ ਨੂੰ ਪੜ੍ਹਨਾ ਕੀਤਾ, ਸੁਣਨਾ ਕੀਤਾ, ਘਰ ਵਿੱਚ ਮਨ ਲਾ ਕੇ ਅਤੁੱਲ ਸੁਖ ਪਾਇਆ, ਬੇਸ਼ੁਮਾਰ ਘਰ ਵਿੱਚ ਸੁੱਖਾਂ ਦੀ ਦਾਤ ਆ ਗਈ। ਠਾਕੁਰ ਅਗਮ ਅਪਾਰੇ ਮਹਾਰਾਜ, ਤੁਸੀਂ ਆਪਣੇ ਸੇਵਕਾਂ ਦੇ ਗਮਾਂ ਤੋਂ ਰਹਿਤ ਕਰਨ ਵਾਲੀ ਤੁਹਾਡੀ ਅੰਮ੍ਰਿਤ ਬਾਣੀ ਹੈ। ਜਿਹੜਾ ਵੀ ਇਹਨੂੰ ਮਨ ਕਰਕੇ ਗਾਉਂਦਾ, ਮਨ ਕਰਕੇ ਚੇਤੇ ਕਰਦਾ, ਯਾਦ ਕਰਦਾ, ਸੁਣਦਾ, ਉਹਦੇ ਸਾਰੇ ਦੁੱਖਾਂ ਦੀ ਨਿਵਰਤੀ ਕਰ ਦਿੰਦੇ ਹੋ ਤੁਸੀਂ, ਉਹਨੂੰ ਬੇਸ਼ੁਮਾਰ ਸੁੱਖਾਂ ਦੀਆਂ ਬਖਸ਼ਿਸ਼ਾਂ ਦੇ ਦਿੰਦੇ ਹੋ। ਗੁਣ ਗਾਵਤ ਜਤ ਅਵਨਾਸੀ ਅਨਦਿਨ ਹਰ ਰੰਗ ਜਾਗਾ। ਮੇਰਾ ਰੋਜ਼ ਅੰਮ੍ਰਿਤ ਵੇਲਾ ਬਣ ਗਿਆ, ਰੋਜ਼ ਜਾਗਣੇ ਦੀ ਮੇਰੀ ਆਦਤ ਬਣ ਗਈ। ਹੁਣ ਮੈਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਨ ਕਰਕੇ ਪਾਤਸ਼ਾਹ ਆਪ ਜੀ ਦਾ ਸ਼ੁਕਰਾਨਾ ਕਰਕੇ ਤੁਹਾਡੀ ਯਾਦ ਵਿੱਚ ਜੁੜ ਕੇ ਬੈਠਦਾ ਹਾਂ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਹੇ ਵਾਹਿਗੁਰੂ ਪਰਮੇਸ਼ਰ, ਜਿਹੜੇ ਗੁਰਮੁਖ ਪਿਆਰੇ ਤੇਰੇ ਬਣ ਗਏ ਨੇ, ਜਿਨ੍ਹਾਂ ਨੂੰ ਜ਼ਿੰਦਗੀ ਜਿਉਣ ਦਾ ਢੰਗ ਤਰੀਕਾ ਆ ਗਿਆ ਹੈ, ਪਾਤਸ਼ਾਹ ਉਹਨਾਂ ਤੁਸੀਂ ਆਪਣੇ ਬਣਾ ਲਿਆ ਹੈ। ਤਿਨ ਕਾ ਬਹੁਰ ਕਛ ਨਾ ਵਿਚਾਰੇ, ਤੁਸੀਂ ਉਹਦੇ ਔਗਣ ਨਹੀਂ ਦੇਖਦੇ। ਇਹ ਔਗਣਾਂ ਦਾ ਸਾਰਾ ਸੰਸਾਰ ਭਰਿਆ ਹੋਇਆ, ਕਿਸੇ ਦੇ ਉਜਾਗਰ ਹੋ ਜਾਂਦੇ ਨੇ, ਕਿਸੇ ਦੇ ਗੁਪਤ ਰਹਿ ਜਾਂਦੇ ਨੇ। ਔਗਣ ਹਰ ਇੱਕ ਬੰਦੇ ਦੇ ਵਿੱਚ ਨੇ, ਹਰ ਇੱਕ ਜੀਵ ਦੇ ਵਿੱਚ ਨੇ। ਪਰ ਸਤਿਗੁਰੂ ਜੀ ਜਿਹੜੇ ਤੁਹਾਡੇ ਬਣ ਗਏ ਨੇ, ਜਿਹੜੇ ਤੁਹਾਡਾ ਨਾਮ ਜਪਦੇ ਨੇ, ਤੁਹਾਡੇ ਗੁਣ ਗਾਉਂਦੇ ਨੇ, ਰੋਜ਼ ਅੰਮ੍ਰਿਤ ਵੇਲੇ ਨੂੰ ਸੰਭਾਲਦੇ ਨੇ, ਸਤਿਗੁਰ ਪਾਤਸ਼ਾਹ ਜੀ ਤਿੰਨ ਕਾ ਬਹੁਰ ਕਛ ਨਾ ਵਿਚਾਰੀ, ਤੁਸੀਂ ਉਹਦੇ ਔਗਣ ਨਹੀਂ ਵੇਖਦੇ, ਉਹਨਾਂ ਦੀ ਚੰਗਿਆਈ, ਰਸਨਾ ਜਪਦੀ ਜੀਭ, ਕੰਨ ਬਾਣੀ ਸੁਣਨ ਵਾਲੇ, ਜਿਹੜੇ ਨੇਤਰ ਨੇ ਤੇਰੀ ਦੀਦਾਰ ਕਰਦੇ ਨੇ, ਉਹ ਸੰਗਤ ਵਿੱਚ ਬੈਠ ਕੇ ਸ਼ਾਂਤ ਆਤਮਾ ਹੋ ਕੇ ਤੇਰੇ ਗੁਣ ਸਰਵਣ ਕਰਦੇ ਨੇ। ਤੁਸੀਂ ਉਹਨਾਂ ਦੇ ਔਗਣਾਂ ਦੇ ਉੱਤੇ ਪਰਦਾ ਪਾ ਲੈਂਦੇ ਹੋ, ਉਹਨਾਂ ਦੇ ਜੀਵਨ 'ਚ ਹੋਈਆਂ ਜਾਣੇ ਅਣਜਾਣੇ 'ਚ ਭੁੱਲਾਂ ਨੂੰ ਬਖਸ਼ਾ ਲੈਂਦੇ ਹੋ, ਤੁਸੀਂ ਬਖਸ਼ਣਹਾਰੇ ਹੋ। ਸਤਿਗੁਰ ਪਾਤਸ਼ਾਹ ਉਹਨਾਂ ਦੇ ਅਪਰਾਧਾਂ ਨੂੰ ਤੁਸੀਂ ਉਜਾਗਰ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਬਖਸ਼ ਲੈਂਦੇ ਹੋ, ਤੁਸੀਂ ਬੜੇ ਹੀ ਬਖਸ਼ਣਹਾਰੇ ਦਿਆਲੂ ਹੋ। ਤੁਹਾਡਾ ਇਹੀ ਸੁਭਾਅ ਮਹਾਰਾਜ, ਤੁਹਾਡੇ ਇਹੀ ਜਿਹੜੇ ਗੁਣ ਨੇ, ਕਿਰਪਾ ਕਰਕੇ ਪਾਤਸ਼ਾਹ ਤੇਰੇ ਰੋਜ਼ ਦਰ ਦੇ ਉੱਤੇ ਆ ਕੇ ਝੋਲੀ ਅੱਡ ਕੇ ਅਰਦਾਸ ਕਰਦੇ ਹਾਂ, ਤੇਰੇ ਚੰਗੇ ਗੁਣ ਸਾਡੇ ਹਿਰਦੇ ਵਿੱਚ ਵੀ ਥੋੜੇ ਬਹੁਤੇ ਵਸ ਜਾਣ। ਕਿ ਮਹਾਰਾਜ ਸਾਡੇ ਉੱਤੇ ਵੀ ਕਿਰਪਾ ਕਰ ਦਿਓ, ਅਸੀਂ ਵੀ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਚੰਗਿਆਈਆਂ ਬੁਰਿਆਈਆਂ ਮਹਾਰਾਜ ਤੇਰੇ ਦਰ ਦੇ ਉੱਤੋਂ ਸੁੱਖ ਲੈਣ ਵਾਸਤੇ ਆਉਂਦੇ ਆ, ਤੇਰੇ ਗੁਣਾਂ ਦੀ ਸਾਂਝ ਲੈਣ ਵਾਸਤੇ ਆਉਂਦੇ ਆ। ਮੇਰੀਆਂ ਬੁਰਿਆਈਆਂ ਮਰ ਜਾਣ, ਮੇਰੇ ਅੰਦਰ ਜਿਹੜੀ ਮਾੜੀ ਸੋਚ ਹੈ, ਅੱਖਾਂ ਮਾੜਾ ਵੇਖਦੀਆਂ ਨੇ, ਕੰਨ ਮਾੜਾ ਸੁਣਦੇ ਨੇ, ਜੀਭਾ ਮਾੜਾ ਬੋਲਦੀ ਹੈ, ਪਾਤਸ਼ਾਹ ਇਹ ਸਾਰੇ ਮੇਰੇ ਔਗਣ ਨੇ ਨਾ ਜਿਹੜੇ, ਇਹਨਾਂ ਦੇ ਉੱਤੇ ਪਰਦਾ ਪਾ ਲਿਓ। ਮੈਂ ਤੇਰੇ ਕੋਲੋਂ ਗੁਣ ਲੈਣ ਵਾਸਤੇ ਆਉਣਾ ਵੀ ਕੋਈ ਨਾ ਕੋਈ ਗੁਣ ਮੇਰੇ ਹਿਰਦੇ 'ਚ ਤੇਰਾ ਵਸ ਜਾਵੇ। ਤੁਸੀਂ ਗੁਣਾਂ ਦੇ ਖਜ਼ਾਨੇ ਹੋ। ਨਾਮ ਰਤਨ ਸੁਣ ਜਪ ਜਪ ਜੀਵਾ। ਹੇ ਪਾਤਸ਼ਾਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਪੰਚਮ ਪਾਤਸ਼ਾਹ ਕਹਿੰਦੇ ਤੁਹਾਡਾ ਰਤਨਾਂ ਦੇ ਨਾਲੋਂ ਵੀ ਮਹਿੰਗਾ ਜਿਹੜਾ ਨਾਮ ਹੈ। ਪਾਤਸ਼ਾਹ ਜੀ ਹੁਣ ਇਹਨੂੰ ਕੰਨਾਂ ਨਾਲ ਸੁਣਦਾ, ਨਾਮ ਰਤਨ ਸੁਣ। ਮਹਾਰਾਜ ਜਦੋਂ ਮੈਂ ਕੰਨਾਂ ਦੇ ਨਾਲ ਤੇਰੀ ਅੰਮ੍ਰਿਤ ਬਾਣੀ ਨੂੰ ਸੁਣਨਾ ਕੀਤਾ, ਜਪ ਜਪ ਜੀਵਾ, ਹੁਣ ਮੇਰੀ ਜੀਭ ਵੀ ਜਪਣ ਲੱਗ ਗਈ ਨਾਲ ਨਾਲ। ਕਈ ਵਾਰ ਆਪਾਂ ਕਹਿੰਦਾ ਦੁਖੀ ਹੋਏ ਹੋਣਾ ਘਰੋਂ, ਕੋਈ ਸੰਸਾਰੀ ਤੌਰ ਦੇ ਉੱਤੇ ਬੰਦੇ ਦੇ ਕੋਈ ਬਿਪਤਾ ਪਈ ਹੁੰਦੀ ਹੈ, ਜਾਂ ਕੋਈ ਕੀਰਤਨ ਲਾ ਕੇ ਬਹਿ ਜੂ, ਕਿਸੇ ਦਰਬਾਰ ਸਾਹਿਬ ਚਲੇ ਜਾਂਦਾ, ਕੋਈ ਤਖਤਾਂ ਤੇ ਚਲੇ ਜਾਂਦਾ, ਫਿਰ ਉੱਥੇ ਬੜਾ ਮਨ ਲਾ ਕੇ ਬੰਦਾ ਇਕੱਲਾ ਜਿਹਾ ਬੈਠ ਕੇ ਨਾ, ਫਿਰ ਉਹ ਕੀਰਤਨ ਹੁੰਦਾ ਰੈਣ ਸਬਾਈ, ਫਿਰ ਮਨ ਲਾ ਕੇ ਕੰਧ ਦਾ ਸਹਾਰਾ ਲੈ ਕੇ ਬੈਠ ਜਾਂਦਾ, ਨੇਤਰ ਕਰ ਲੈਂਦਾ ਬੰਦ, ਵੀ ਮੇਰੇ ਅੱਖਾਂ ਮਾੜਾ ਵੇਖਣ ਨਾ, ਮਨ ਮਾੜਾ ਸੋਚੇ ਨਾ, ਦਿਲ ਆਲੇ ਦੁਆਲੇ ਭੱਜੇ ਨਾ, ਕਿਸੇ ਵਿਚਾਰਾਂ ਨਾ ਜਾਣ। ਫਿਰ ਜਦੋਂ ਬਾਣੀ ਦੇ ਨਾਲ ਮਨ ਜੁੜਦਾ ਨਾ, ਫਿਰ ਮਨ ਬੜਾ ਇਕਾਗਰ ਹੋ ਕੇ ਜੁੜ ਜਾਂਦਾ, ਬੜਾ ਸਕੂਨ ਮਿਲਦਾ ਮਹਾਰਾਜ। ਫਿਰ ਮਨ ਕਹਿੰਦਾ ਨਹੀਂ ਬਾਣੀ ਸੱਚੀ ਹੈ, ਅਸੀਂ ਝੂਠੇ ਹਾਂ। ਉਹ ਅੰਮ੍ਰਿਤ ਬਾਣੀ ਸੁਣ ਕੇ ਮਨ ਦੇ ਵਿੱਚ ਬੜਾ ਪਿਆਰ ਜਾਗਦਾ ਵੀ ਮੈਂ ਰੋਜ਼ ਆਇਆ ਕਰਾਂ, ਮੈਂ ਰੋਜ਼ ਤੇਰੀ ਅੰਮ੍ਰਿਤ ਬਾਣੀ ਨੂੰ ਸੁਣਿਆ ਕਰਾਂ ਪਾਤਸ਼ਾਹ, ਤੇਰੇ ਮਿੱਠੇ ਬੋਲ, ਇਹ ਰਤਨਾਂ ਨਾਲੋਂ ਮਹਿੰਗਾ ਨਾਮ ਮੈਨੂੰ ਬੜਾ ਸਕੂਨ ਦੇ ਰਿਹਾ। ਹਰ ਨਾਨਕ ਕੰਠ ਮਝਾਰੇ, ਕੰਠ ਕਹਿੰਦੇ ਆ ਗਲੇ ਨੂੰ, ਪਾਤਸ਼ਾਹ ਆਹ ਝੋਲੀ ਦੇ ਵਿੱਚ ਮੇਰੀ ਕਿਰਪਾ ਕਰੋ, ਪਾ ਦਿਓ, ਆਹ ਤੁਹਾਡਾ ਨਾਮ ਦਾ ਖਜ਼ਾਨਾ ਜਿਹੜਾ ਰਤਨਾਂ ਦੇ ਨਾਲੋਂ ਮਹਿੰਗਾ ਨਾ, ਮੇਰੇ ਹਿਰਦੇ ਵਿੱਚ ਟਿਕ ਜਾਵੇ। ਕਿਉਂ? ਮੈਂ ਰੋਜ਼ ਇਹਨੂੰ ਜਪਿਆ ਕਰਾਂ ਜੀਭ ਦੇ ਨਾਲ, ਮੇਰੇ ਗਲੇ ਦੇ ਵਿੱਚੋਂ ਆਵਾਜ਼ ਵਾਹਿਗੁਰੂ ਦੀ ਆਵੇ। ਮੈਂ ਰੋਜ਼ ਅੰਮ੍ਰਿਤ ਵੇਲੇ ਜਦੋਂ ਉੱਠਾਂ, ਉੱਠਦੀ ਸਾਰ ਮਹਾਰਾਜ ਮੈਂ ਸਰਬੱਤ ਦਾ ਭਲਾ ਮੰਗਾਂ, ਮੈਂ ਸਾਰੇ ਆਂਢ ਗੁਆਂਢ ਦਾ ਭਲਾ ਮੰਗਾਂ, ਮੈਂ ਨਗਰ ਦਾ ਭਲਾ ਮੰਨਾਂ। ਫਿਰ ਹਰ ਨਾਨਕ ਕਹਿੰਦੇ ਉਹ ਵਾਹਿਗੁਰੂ ਨੂੰ ਜਪਿਆ ਕਰ, ਜਿਹੜਾ ਨਾਨਕ ਅਕਾਲ ਪੁਰਖ ਹੈ, ਕੰਠ ਮਝਾਰੇ ਤੇਰੇ ਗਲੇ ਦੇ ਵਿੱਚ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ ਵਾਹਿਗੁਰੂ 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 ਦੀ ਆਵਾਜ਼ ਆਵੇ। ਕਹਿੰਦੇ ਤੇਰੇ ਅੰਦਰ ਜਿਹੜਾ ਦਿਨ ਦਾ ਕੂੜ ਕਬਾੜ ਭਰਿਆ ਹੋਇਆ, ਮਾੜਾ ਸੁਣ ਲਿਆ ਕਿਸੇ ਦਾ, ਅੱਖਾਂ ਨੇ ਮਾੜਾ ਵੇਖ ਲਿਆ, ਜੀਭ ਨੇ ਮਾੜਾ ਬੋਲ ਦਿੱਤਾ, ਜਿਹੜੇ ਉਹ ਕਚਰੇ ਗੰਦਗੀ ਦੇ ਅੰਦਰ ਚਲੇ ਨੇ, ਉਹ ਸਾਰੇ ਵਾਹਿਗੁਰੂ ਨਾਮ ਦੇ ਨਾਲ ਪਵਿੱਤਰ ਹੋ ਜਾਂਦੇ ਨੇ। ਫਿਰ ਵਾਹਿਗੁਰੂ ਹਿਰਦੇ ਨੂੰ ਸਾਫ਼ ਕਰ ਦਿੰਦਾ ਹੈ। ਰੋਜ਼ ਨਾਮ ਜਪਣ ਦਾ ਕਈ ਵਾਰ ਕਹਿ ਦਿੰਦੇ ਨਾ ਵੀ ਰੋਜ਼ ਇੱਕੋ ਅਸੀਂ ਰੋਜ਼ ਪੰਜ ਬਾਣੀਆਂ ਪੜ੍ਹੀ ਜਾਂਦੇ ਹਾਂ, ਰਹਿ ਰਾਸੇ ਕਰੀ ਜਾਂਦੇ ਹਾਂ, ਇਹਦੀ ਰੋਜ਼ ਕੀ ਲੋੜ ਆ, ਰੋਜ਼ ਨਵੀਂ ਬਾਣੀ ਪੜ੍ਹਨੀ ਚਾਹੀਦੀ। ਪਰ ਮਹਾਰਾਜ ਕਹਿੰਦੇ ਨਹੀਂ, ਰੋਜ਼ ਸਵੇਰੇ ਝਾੜੂ ਲਾਉਂਦੇ ਨੇ ਨਾ ਬੀਬੀਆਂ, ਘਰਾਂ 'ਚ ਪੋਚਾ ਵੀ ਲੱਗਦਾ, ਸ਼ਾਮ ਤੱਕ ਕਈ ਵਾਰ ਕਈ ਘਰਾਂ 'ਚ ਦੋ ਦੋ ਵਾਰ ਪੋਚਾ ਲੱਗ ਜਾਂਦਾ।
ਪਰਿਵਾਰ ਦੇ ਮੈਂਬਰ ਤਾਂ ਉਨੇ ਕੁ ਹੁੰਦੇ ਨੇ ਨਾ, ਸਵੇਰ ਨੂੰ ਫੇਰ ਪੋਚਾ ਲਾਉਣਾ ਪੈਂਦਾ, ਕੋਈ ਹਨੇਰੀ ਝੱਖੜ ਚੱਲੇ ਨਾ ਚੱਲੇ, ਪਰ ਜਿਹੜੀ ਘਰ ਦੀ ਸਫਾਈ ਹੈ ਕਰਨੀ ਪੈਂਦੀ ਆ। ਹੁਣ ਹਿਰਦੇ ਰੂਪੀ ਘਰ ਹੈ ਜਿਹੜਾ, ਇਹਦੇ ਵਿੱਚ ਪਤਾ ਨਹੀਂ ਕਿੰਨੇ ਵਿਕਾਰ ਵੜ ਜਾਂਦੇ ਨੇ ਰੋਜ਼ ਦੁਨੀਆ ਦੇ ਰੰਗ ਤਮਾਸ਼ੇ ਦੇਖਦਿਆਂ ਜੀਵਨ ਬਤੀਤ ਕਰਦਿਆਂ। ਇਸੇ ਕਰਕੇ ਸਤਿਗੁਰ ਕਹਿੰਦੇ ਭਾਈ ਰੋਜ਼ ਸਿਮਰਿਆ ਕਰ, ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ, ਦੁਨੀਆ ਨੂੰ ਪੈਦਾ ਕਰਨ ਵਾਲੇ ਨੂੰ ਚੇਤੇ ਕਰ ਲਿਆ ਕਰ। ਜੀਵਨ ਬਤੀਤ ਕਰਦਿਆਂ ਪਤਾ ਨਹੀਂ ਕਿੰਨੇ ਕੁ ਭੈੜੇ ਵਿਕਾਰ ਤੇਰੇ ਮਨ ਦੇ ਵਿੱਚ, ਕਿੰਨੀਆਂ ਕੁ ਭੈੜੀਆਂ ਸੋਚਾਂ ਆ ਜਾਂਦੀਆਂ ਨੇ, ਕਿਤੇ ਕਿਸੇ ਦਾ ਮਾੜਾ ਨਾ ਹੋ ਜਾਵੇ, ਕਦੇ ਕਿਸੇ ਪ੍ਰਤੀ ਮਾੜਾ ਨਾ ਸੋਚ ਲਈ, ਕਦੇ ਕਿਸੇ ਦਾ ਮਾੜਾ ਸੁਣ ਨਾ ਲਈ। ਜੇ ਮਾੜਾ ਹੋ ਗਿਆ, ਮਾੜਾ ਸੁਣਿਆ ਗਿਆ, ਮਾੜੇ ਵਿਚਾਰ ਆ ਗਏ, ਤਾਂ ਵਾਹਿਗੁਰੂ ਨੂੰ ਸਿਮਰ ਲਿਆ ਕਰ, ਉਹ ਮਾੜੇ ਵਿਕਾਰ ਮਾੜੇ ਵਿਚਾਰ ਤੇਰੇ ਮਰ ਜਾਣਗੇ, ਚੰਗੀ ਸੋਚ ਹੋ ਜਾਏਗੀ। ਜਦੋਂ ਸੁਰਤ ਸਾਫ਼ ਹੋ ਗਈ, ਮੱਤ ਮੈਲੀ ਹੋਈ ਨੂੰ ਸ਼ੁੱਧ ਹੋ ਗਈ ਨਾ ਮੱਤ, ਫਿਰ ਮਨ 'ਚ ਵਿਚਾਰ ਨਹੀਂ ਆਉਂਦੇ, ਫਿਰ ਅੰਮ੍ਰਿਤ ਬਾਣੀ ਦੇ ਨਾਲ ਜੁੜ ਕੇ ਬੰਦਾ ਇਨਸਾਨ ਸੇਵਕ ਬਣ ਕੇ ਮਹਾਰਾਜ ਨੂੰ ਚੇਤੇ ਕਰਦਾ ਹੈ। ਅੰਤਰ ਰਤਨ ਜਵੇਹਰ ਮਾਣਕ ਗੁਰ ਕਿਰਪਾ ਤੇ ਲੀਜੇ, ਰਤਨਾਂ ਦੇ ਨਾਲੋਂ ਮਹਿੰਗਾ ਨਾਮ ਹੈ ਜਿਹੜਾ ਮਹਾਰਾਜ ਕਹਿੰਦੇ ਰੋਜ਼ ਜਪਿਆ ਕਰ। ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਮ। ਰੋਜ਼ ਸ਼ਾਮ ਦੇ ਸਮੇਂ ਅੰਮ੍ਰਿਤ ਵੇਲੇ ਉੱਠ ਕੇ ਨੇਤਰਾਂ ਨੂੰ ਬੰਦ ਕਰ ਲਈ, ਅੱਖਾਂ ਨੂੰ ਬੰਦ ਕਰ, ਚੌਂਕੜਾ ਮਾਰ ਕੇ ਬੈਠ ਜਾ ਮੰਜੇ ਤੇ, ਸਮਾਂ ਹੈ ਤੇਰੇ ਕੋਲ, ਨਹੀਂ ਕੰਮ ਕਾਰ ਕਰੀ ਚੱਲ, ਘਰ ਦੇ ਕੰਮ ਕਾਰ ਕਰ, ਚਿੱਤ ਨਿਰੰਜਣ ਦੇ ਨਾਲ ਮਾਲਕ ਦੇ ਨਾਲ ਜੋੜ ਕੇ ਰੱਖ। ਕਹਿੰਦੇ ਅੱਖਾਂ ਨੂੰ ਨੇਤਰਾਂ ਨੂੰ ਬੰਦ ਕਰ ਲਾ, ਕੰਨ ਵੀ ਬੰਦ ਕਰ ਲੈ, ਵੀ ਬਾਹਰਲੀ ਆਵਾਜ਼ ਦਾ ਕੋਈ ਅਸਰ ਨਾ ਹੋਵੇ ਤੇਰੇ ਤੇ। ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਜੀਭ ਦੇ ਨਾਲ ਉਹ ਵਾਹਿਗੁਰੂ ਦੇ ਨਾਮ ਨੂੰ ਜਪ, ਜਿਹਦੇ ਨਾਲ ਤੇਰੇ ਮਨ ਨੂੰ ਸਕੂਨ ਮਿਲੇ, ਤੇਰੇ ਮਨ ਦੇ ਵਿੱਚ ਪਈ ਹੋਈ ਗੰਦਗੀ, ਸਾਰੇ ਦਿਨ ਦੀ ਨਿੰਦਿਆ, ਝੂਠ, ਵਿਕਾਰ ਸਾਰੇ ਧੋਤੇ ਜਾਣ। ਵੀ ਵਾਹਿਗੁਰੂ ਨਾਮ ਗੁਰ ਸਾਬਣ ਦਾ ਕੰਮ ਕਰਦੀ ਹੈ, ਦੇ ਸਾਬੂਣ ਲਈਐ ਉਹ ਧੋਏ। ਜਪਜੀ ਸਾਹਿਬ ਜਿਹੜੇ ਪੜ੍ਹਦੇ ਨੇ ਉਹਨਾਂ ਨੂੰ ਪਤਾ ਹੈ ਵੀ ਇਹ ਨਾਮ ਹੈ ਜਿਹੜਾ ਸਾਬਣ ਦਾ ਕੰਮ ਕਰਦਾ, ਮਾਰੇ ਵਿਕਾਰ ਮਾਰਦਾ ਹੈ। ਆਓ ਸਤਿਗੁਰਾਂ ਦੀ ਕਿਰਪਾ ਹੋਈ ਹੈ, ਅੱਜ ਅੰਮ੍ਰਿਤ ਵੇਲੇ ਦੇ ਮੁੱਖ ਵਾਕ ਦੀ ਸੇਵਾ 'ਚ ਜੁੜਨ ਦਾ ਸੁਭਾਗ ਸਮਾਂ ਮਿਲਿਆ। ਸਰਦੀ ਆ ਗਈ।